ਨਾਲ ਕੋਚ ਸਾਹਿਬ ਖੜੇ ਨੇ ਤੇ ਕੁਝ ਖਿਡਾਰੀ ਖੜੇ ਨੇ, ਸਕੂਲ ਦੇ ਮਾਸਟਰ ਸਾਹਿਬਾਨ ਖੜੇ ਨੇ। ਆਓ ਇਹਨਾਂ ਦੇ ਨਾਲ ਕਰਦੇ ਹਾਂ ਗੱਲਾਂ ਕਿ ਅੱਜ ਕਿਸ ਮਕਸਦ ਲਈ ਖੜੇ ਹੋਏ ਨੇ। ਸਭ ਤੋਂ ਪਹਿਲਾਂ ਤੇ ਸਰਦਾਰ ਜਗਦੀਪ ਸਿੰਘ ਜੀ, ਕੀ ਇਸ ਵਾਰ ਪ੍ਰੋਗਰਾਮ ਰੱਖ ਰਹੇ ਹੋ Volyball ਦੇ ਖੇਡ ਮੇਲੇ 'ਚ?
ਅ, ਦੁਨੀਆ ਭਰ ਦੇ Volyball ਖੇਡ ਪ੍ਰੇਮੀਆਂ ਨੂੰ ਅ, ਸਾਡੀ ਸੰਸਥਾ ਵੱਲੋਂ ਬਹੁਤ ਬਹੁਤ ਪਿਆਰ, ਸਤਿ ਸ਼੍ਰੀ ਅਕਾਲ ਮੇਰੇ ਵੀਰਾਂ ਨੂੰ। ਅ, ਅਸੀਂ ਅੱਜ ਖੜੇ ਆ ਜੀ ਬਾਬਾ ਮਾਣਾ Volyball ਖੇਡ ਕੇਂਦਰ ਤਲਵੰਡੀ ਖੁੰਮਣ ਦੇ ਵਿੱਚ, ਜੋ ਕਿ ਘੁੱਗ ਪੇਂਡੂ ਏਰੀਆ ਅ, ਅੰਮ੍ਰਿਤਸਰ ਤੋਂ ਬਟਾਲਾ ਰੋਡ ਤੇ ਸਥਿਤ ਹੈ। ਪਿਛਲੇ ਅ, ਪੰਦਰਾਂ ਸਾਲ ਤੋਂ ਇਹ ਲਗਾਤਾਰ ਜਿਹੜੀ ਆ ਇਹ ਗਰਾਊਂਡ ਚੱਲ ਰਹੀ ਆ। ਇਸ ਦੇ ਵਿੱਚ ਮਹਾਂਕੁੰਭ ਹੋਣ ਜਾ ਰਿਹਾ ਜੀ ਇੱਕੀ ਤਰੀਕ ਨੂੰ। ਪੰਜਾਬ ਭਰ ਤੋਂ Volyball ਓਪਨ ਟੀਮਾਂ ਇਨਵਾਈਟਡ ਜਿਹੜੀਆਂ ਨੇ ਉਹ ਇੱਥੇ ਭਾਗ ਲੈ ਰਹੀਆਂ ਨੇ। ਇਸ ਵਿੱਚ ਵਿਸ਼ੇਸ਼ ਅ, ਯੋਗਦਾਨ ਅ, ਜਿਹੜੇ ਮੇਰੇ ਬੱਚੇ ਐਨ ਆਰ ਆਈ ਨੇ, ਅ, ਲਵ ਸੋਢੀ ਆ, ਖੁਸ਼ ਜੈਲਦਾਰ ਆ, ਰਾਜਾ ਘਸੀਟਪੁਰਾ ਯੂਕੇ ਤੋਂ, ਹੋਰ ਵੀ ਗੋਲਡੀ ਅ, ਕਾਲੋਂ, ਜਿਹੜੇ ਜਿਹੜੇ ਵੀ ਬੱਚੇ ਇਸ ਖੇਡ ਸੰਸਥਾ ਤੋਂ ਅ, ਗਏ ਨੇ ਬਾਹਰ ਵਿਦੇਸ਼ਾਂ ਦੇ ਵਿੱਚ, ਵੱਖ-ਵੱਖ ਕਲੱਬਾਂ ਦੇ ਵਿੱਚ ਖੇਡ ਰਹੇ ਨੇ, ਉਹਨਾਂ ਵੱਲੋਂ ਵਿਸ਼ੇਸ਼ ਅ, ਸਹਿਯੋਗ ਦੇ ਨਾਲ ਜਿਹੜਾ ਵਾ ਇਹ ਟੂਰਨਾਮੈਂਟ ਅਸੀਂ ਕਰਾ ਰਹੇ ਹਾਂ। ਇਸ ਵਿੱਚ ਅ, ਗੁਰੂ ਕਾ ਲੰਗਰ ਜਿਹੜਾ ਵਾ ਉਹ ਵੀ ਵਰਤਾਇਆ ਜਾਵੇਗਾ। ਹਰ ਤਰ੍ਹਾਂ ਦਾ ਮੈਡੀਕਲ ਸਹੂਲਤ ਬੱਚਿਆਂ ਦੇ, ਜਿਹੜੇ ਜਿਹੜੇ ਦੂਰੋਂ ਵੀ ਖਿਡਾਰੀ ਆ ਰਹੇ ਆ ਉਹਨਾਂ ਲਈ ਹਰ ਤਰ੍ਹਾਂ ਦਾ ਅਸੀਂ ਅ, ਜਿਹੜਾ ਵਾ ਅਸੀਂ ਆਪਣੇ ਵੱਲੋਂ ਪ੍ਰਬੰਧ ਕਰ ਰਹੇ ਹਾਂ। ਸੋ ਸਾਡੀ ਹਰ ਸੰਭਵ ਕੋਸ਼ਿਸ਼ ਆ ਕਿ ਇਸ ਟੂਰਨਾਮੈਂਟ ਨੂੰ ਸਹੀ ਸਲਾਮਤ ਰੱਖ ਕੇ ਨੇਪਰੇ ਚਾੜ੍ਹੀਏ, ਤਾਂ ਕਿ ਆਉਣ ਵਾਲੇ ਅ, ਸਮੇਂ ਦੇ ਵਿੱਚ ਇਸੇ ਤਰ੍ਹਾਂ ਜਿਹੜੇ ਟੂਰਨਾਮੈਂਟ ਹੁੰਦੇ ਰਹਿਣ। ਅਸੀਂ ਧੰਨਵਾਦੀ ਹੋਵਾਂਗੇ ਅ, ਜਿਹੜੇ ਦੂਰ ਦੁਰਾਡੇ ਤੋਂ ਅ, ਵਿਸ਼ੇਸ਼ ਤੌਰ ਤੇ ਇਹਨਾਂ ਅ, ਇਸ ਟੂਰਨਾਮੈਂਟ ਦੇ ਵਿੱਚ ਪਹੁੰਚਣਗੇ। ਪੰਜਾਬ ਭਰ ਤੋਂ, ਮਾਨਸਾ ਤੋਂ, ਮੋਹਾਲੀ ਤੋਂ, ਨਵਾਂ ਸ਼ਹਿਰ ਤੋਂ, ਪਠਾਨਕੋਟ ਤੋਂ, ਰਾਜੋਕੇ ਤੋਂ, ਤਰਨਤਾਰਨ ਤੋਂ, ਦੂਰ ਦੁਰਾਡੇ ਤੋਂ ਜਿਹੜੀਆਂ ਵਾ ਓਪਨ ਟੀਮਾਂ ਜਿਹੜੀਆਂ ਨੇ ਉਹ ਇਸ ਅ, ਟੂਰਨਾਮੈਂਟ ਵਿੱਚ ਸ਼ਿ- ਸ਼ਿਰਕਤ ਕਰ ਰਹੀਆਂ ਨੇ।
ਅੱਛਾ ਜਗਦੀਪ ਜੀ, ਜਲਦੀ ਜਲਦੀ ਇੱਕ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਇਸ ਵਾਰ ਇਨਾਮਾਂ ਦੀ ਕਾਫੀ ਵੱਡੀ ਝੜੀ ਲੱਗੀ ਹੈ ਜੀ, ਵੱਡੇ ਵੱਡੇ ਇਨਾਮ ਰੱਖੇ ਗਏ ਆ।
ਅ, ਸਭ ਤੋਂ ਪਹਿਲਾਂ ਤੇ ਜਿਹੜਾ ਫਸਟ ਇਨਾਮ ਆ ਪੱਚੀ ਹਜ਼ਾਰ ਰੁਪਈਆ, ਅ, ਰਾਜਾ ਜਿਹੜਾ ਯੂਕੇ ਘਸੀਟਪੁਰ ਤੋਂ ਆ, ਇਸ ਅ, ਖੇਡ ਸੰਸਥਾ ਦਾ ਹੀ ਸਾਡਾ ਖਿਡਾਰੀ ਆ, ਉਹ ਇਸ ਵੇਲੇ ਯੂਕੇ ਦੇ ਕਲੱਬ ਵਿੱਚ ਖੇਡ ਰਿਹਾ, ਉਹਦੇ ਵੱਲੋਂ ਆ। ਦੂਜਾ ਇਨਾਮ ਜਿਹੜਾ ਵਾ ਮੁਹੱਬਤਪਾਲ ਸਿੰਘ ਸੰਧੂ ਆਪਣੇ ਦਾਦਾ ਜੀ ਦੀ ਯਾਦ ਵਿੱਚ ਜਿਹੜਾ ਵਾ ਉਹ ਅ, ਕਰਵਾ ਰਿਹਾ। ਸੋ ਤੀਜਾ ਚੌਥਾ ਇਨਾਮ ਅ, ਵਿੱਚ ਸੋਨੇ ਦੀਆਂ ਚੈਨੀਆਂ, ਐਲ ਸੀ ਡੀਆਂ, ਜੋ ਅ, ਆਸਟ੍ਰੇਲੀਆ ਦੇ ਵਿੱਚ ਲਵ ਸੋਢੀ, ਅ, ਖੁਸ਼ ਜੈਲਦਾਰ, ਅ, ਗੋਲਡੀ ਕਾਲੋਂ, ਹੋਰ ਵੀ ਜਿਹੜੇ ਉਸ ਬੱਚੇ ਇਹਦਾ ਸਹਿਯੋਗ ਦੇ ਰਹੇ ਨੇ, ਉਹਨਾਂ ਵੱਲੋਂ ਸਾਰੇ ਦਿੱਤੇ ਜਾ ਰਹੇ ਆ। ਕਿਸੇ ਨੇ ਅ, ਕਿਸੇ ਬੱਚੇ ਨੇ ਟੈਂਟ ਦਾ ਸਾਡਾ ਜਿਹੜਾ ਵਾ ਉਹ ਅ, ਲਿਆ ਹੋਇਆ, ਟੈਂਡਰ ਲਿਆ ਹੋਇਆ, ਕਿਸੇ ਨੇ ਲੰਗਰ ਦਾ ਟੈਂਡਰ ਲਿਆ ਹੋਇਆ। ਸੋ ਸਾਰੇ ਸਮੂਹ ਸੰਸਥਾ ਦੇ ਜਿਹੜੇ ਖਿਡਾਰੀ ਆ, ਬੱਚੇ ਆ, ਇਹਨਾਂ ਵੱਲੋਂ ਜਿਹੜਾ ਅ, ਰਲ ਕੇ ਜਿਹੜਾ ਕਰਵਾਇਆ ਰਿਹਾ। ਮੈਂ ਸਭ ਦਾ ਵਿਸ਼ੇਸ਼ ਧੰਨਵਾਦੀ ਹਾਂ ਜੀ ਅ, ਬਾਬਾ ਮਣਾ ਜੀ Volyball ਖੇਡ ਅ, ਕੇਂਦਰ ਵੱਲੋਂ, ਜਿਹੜੇ ਜਿਹੜੇ ਵੀ ਇਸ ਵਿੱਚ ਸ਼ਿਰਕਤ ਕਰ ਰਹੇ ਨੇ, ਜਿਹੜੇ ਜਿਹੜੇ ਇਸ ਵਿੱਚ ਵੀ ਹਿੱਸਾ ਪਾ ਰਹੇ ਨੇ। ਸੋ ਆਓ ਸਾਰੇ ਰਲ ਕੇ ਇੱਕੀ ਦਸੰਬਰ ਅ, ਐਤਵਾਰ ਦੇ ਦਿਨ ਡੇ ਐਂਡ ਨਾਈਟ ਟੂਰਨਾਮੈਂਟ ਵਿੱਚ ਰਲ ਕੇ ਭਾਗ ਲਾਈਏ ਔਰ ਉਹ ਆਪਾਂ ਇਸ ਜ਼ੋਰਦਾਰ ਟੂਰਨਾਮੈਂਟ ਦੇ ਵਿੱਚ ਸ਼ਿਰਕਤ ਕਰੀਏ ਜੀ। ਬਹੁਤ ਬਹੁਤ ਧੰਨਵਾਦ ਜੀ।
ਲਓ ਜੀ, ਪਿੰਡ ਤਲਵੰਡੀ ਖੁੰਮਣ ਬਾਬਾ ਮਾਣਾ Volyball ਖੇਡ ਕੇਂਦਰ ਵਿੱਚ ਵੱਡਾ Volyball ਦਾ ਟੂਰਨਾਮੈਂਟ ਹੋ ਰਿਹਾ, ਜਿਸ ਵਿੱਚ ਦੱਸਿਆ ਗਿਆ ਹੈ ਕਿ ਵੱਡੇ ਇਨਾਮ ਆ, ਸੋਨੇ ਦੀਆਂ ਚ- ਚ- ਚਾਂਦੀ ਦੀਆਂ ਚੈਨੀਆਂ, ਮਾਫ ਕਰਨਾ, ਤੇ ਨਾਲ ਐਲਈਡੀਆਂ ਰੱਖੀਆਂ ਗਈਆਂ ਨੇ, ਖਾਣ ਪੀਣ ਦਾ ਵਧੀਆ ਪ੍ਰਬੰਧ ਆ, ਟੀਮਾਂ ਚੰਗੀਆਂ ਆ ਰਹੀਆਂ। ਤੇ ਇੱਕ ਬੇਨਤੀ ਦਰਸ਼ਕਾਂ ਨੂੰ ਇਹੋ ਕਰਨੀ ਚਾਹੁੰਦੇ ਆ ਕਿ ਸੰਗਿਓ ਨਾ, ਸ਼ਰਮਾਇਓ ਨਾ, ਹੁਮ ਹਮਾ ਕੇ ਆਇਓ, ਐਵੇਂ ਕਿਤੇ ਪਾਰਟੀ ਬਾਜੀ ਦਾ ਹਿੱਸਾ ਨਾ ਬਣ ਜਿਓ। ਸਾਰੇ ਪਿੰਡ ਦਾ, ਸਾਰੇ ਇਲਾਕੇ ਦਾ ਸਾਂਝਾ ਟੂਰਨਾਮੈਂਟ ਹੈ, ਹੁਮ ਹਮਾ ਕੇ ਆਇਓ ਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਇਓ, ਕਿਉਂਕਿ ਪਿੰਡ ਤਲਵੰਡੀ ਖੁੰਮਣ ਜਿਹੜਾ Volyball ਦੀ ਨਰਸਰੀ ਵਜੋਂ ਜਾਣਿਆ ਜਾਂਦਾ। ਬੜੇ ਬੜੇ ਵਧੀਆ ਪਲੇਅਰ ਜਿਹੜੇ ਆ ਸਰਦਾਰ ਜਗਦੀਪ ਸਿੰਘ ਨੇ ਪੈਦਾ ਕਰਕੇ ਦੇਸ਼ਾਂ ਵਿਦੇਸ਼ਾਂ ਵਿੱਚ ਕਾਮਯਾਬ ਕਰਕੇ ਤੋਰੇ ਆ, ਤੇ ਅੱਗੇ ਵੀ ਹੋਰ ਇਸੇ ਤਰ੍ਹਾਂ ਹੀ ਵੱਡੇ ਵੱਡੇ ਪਲੇਅਰ ਪੈਦਾ ਹੋਣੇ ਆ ਇਸ ਗਰਾਊਂਡ ਵਿੱਚੋਂ। ਤੇ ਜ਼ਰੂਰ ਆਇਓ ਜੀ ਇੱਕੀ ਤਰੀਕ ਦਿਨ ਐਤਵਾਰ ਨੂੰ ਪਿੰਡ ਤਲਵੰਡੀ ਖੁੰਮਣ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।